ਕਿੰਨਰਾਂ ਵੱਲੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਰਸਤਾ ਜਾਮ ਕਰਕੇ ਕੀਤਾ ਰੋਸ ਪ੍ਰਦਰਸ਼ਨ। ਉਹਨਾਂ ਕਿਹਾ ਕਿ ਰੇਲਵੇ ਪੁਲਿਸ ਅਧਿਕਾਰੀ ਸਾਨੂੰ ਰੇਲਵੇ ਸਟੇਸ਼ਨ ਅੰਦਰ ਜਾਣ ਤੋਂ ਰੋਕਦੇ ਹਨ। ਜੇਕਰ ਅਸੀਂ ਉੱਥੇ ਜਾ ਕੇ ਮੰਗਦੇ ਹਾਂ ਤਾਂ ਸਾਡੇ ਨਾਲ ਕਰਦੇ ਨੇ ਕੁੱਟਮਾਰ। ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਕਿੰਨਰ ਸਮਾਜ ਵੱਲੋਂ ਰੇਲਵੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੇ ਅੰਦਰ ਰੇਲਵੇ ਪੁਲਿਸ ਦੇ ਖਿਲਾਫ ਕਾਫੀ ਆਕਰੋਸ਼ ਨਜ਼ਰ ਆ ਰਿਹਾ ਸੀ। ਇਸ ਮੌਕੇ ਕਿੰਨਰ ਸਮਾਜ ਦੇ ਲੋਕਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕਿੰਨੇ ਲੋਕ ਰੇਲਵੇ ਸਟੇਸ਼ਨ ਦੇ ਅੰਦਰ ਮੰਗਦੇ ਹਨ, ਜਿਸ ਦੇ ਚੱਲਦੇ ਰੇਲਵੇ ਪੁਲਿਸ ਅਧਿਕਾਰੀ ਉਹਨਾਂ ਨਾਲ ਕੁੱਟਮਾਰ ਕਰਦੇ ਹਨ ਤੇ ਉਹਨਾਂ ਕੋਲੋਂ ਪੈਸੇ ਵੀ ਖੋਹ ਲੈਂਦੇ ਹਨ। ਕੱਲ੍ਹ ਵੀ ਸਾਡੇ ਇੱਕ ਕਿੰਨਰ ਦੇ ਨਾਲ ਰੇਲਵੇ ਪੁਲਿਸ ਅਧਿਕਾਰੀਆਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਦੇ ਪੈਸੇ ਖੋਹ ਲਏ ਗਏ ਤੇ ਉਸ ਨੂੰ ਗੱਡੀਆਂ ਦੇ ਅੰਦਰ ਮੰਗਣ ਨੂੰ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਮਹਿਲਾਵਾਂ ਰੇਲ ਗੱਡੀ ਦੇ ਅੰਦਰ ਮੰਗ ਸਕਦੀਆਂ ਹਨ ਤੇ ਇਹ ਜੋ ਸਾਡਾ ਹੱਕ ਹੈ ਕਿੰਨਰ ਸਮਾਜ ਦਾ ਮੰਗਣ ਦਾ, ਉਹਨਾਂ ਨੂੰ ਕਿਉਂ ਨਹੀਂ ਮੰਗਣ ਦਿੱਤਾ ਜਾਂਦਾ? ਉਹਨਾਂ ਕਿਹਾ ਕਿ ਫਿਰ ਅਸੀਂ ਕਿੱਥੇ ਜਾਈਏ, ਆਪਣੀ ਫਰਿਆਦ ਕਿਸ ਨੂੰ ਸੁਣਾਈਏ? ਸਾਡੇ ਨਾਲ ਰੇਲਵੇ ਪੁਲਿਸ ਵਾਲੇ ਕੁੱਟਮਾਰ ਕਰਦੇ ਹਨ ਤੇ ਸਾਨੂੰ ਬੁਰਾ ਭਲਾ ਆਖਦੇ ਹਨ, ਜਿਹਦੇ ਚੱਲਦੇ ਅੱਜ ਰੇਲਵੇ ਸਟੇਸ਼ਨ ਦੇ ਬਾਹਰ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਰੇਲਵੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸਾਡੇ ਕਿਸੇ ਵੀ ਮੁਲਾਜ਼ਮ ਵੱਲੋਂ ਕਿੰਨਰ ਸਮਾਜ ਤੇ ਕਿਸੇ ਵੀ ਕਿੰਨਰ ਨਾਲ ਕੋਈ ਬੁਰਾ ਸਲੂਕ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਕੇਂਦਰ ਸਰਕਾਰ ਦੇ ਆਦੇਸ਼ ਹਨ ਕਿ ਗੱਡੀਆਂ ਵਿੱਚ ਕਿਸੇ ਨੂੰ ਮੰਗਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਜੋ ਕਿ ਕਾਨੂੰਨ ਦੀ ਉਲੰਘਣਾ ਕਰੇਗਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇੱਥੋਂ ਦੇ ਰਹਿਣ ਵਾਲੇ ਅਸੀਂ ਮੰਨਤਾ, ਠੀਕ ਆ, ਠੀਕ ਆ। ਜਨਾਨੀਆਂ ਮੰਗਦੇ, ਜਨਾਨੀਆਂ ਦਾ ਕੋਈ ਹੱਕ ਹੈ? ਤੁਸੀਂ ਦੱਸੋ। ਅੰਮ੍ਰਿਤਸਰ ਸਟੇਸ਼ਨ ਤੇ ਮੰਗਣ ਦਾ ਹੱਕ ਹੈ ਜਨਾਨੀਆਂ ਦਾ? ਹਿਜੜੇ ਕਾ ਮੰਗਣ ਦਾ ਹੱਕ ਹੈ ਨਾ? ਨਹੀਂ। ਅਸੀਂ ਮੰਗਾਂਗੇ, ਅਸੀਂ ਮੰਗਾਂਗੇ। ਇਹ ਸਾਡੇ ਕੋਲ ਪੈਸੇ
ਆਪਣੇ ਉਹ ਜਿਹੜੇ ਮਾਤਾ ਜੀ ਨੇ ਮਨਾ ਕਰਤਾ ਕਿ ਤੁਸੀਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਨਹੀਂ ਮੰਗਾਂਗੇ ਅਸੀਂ। ਕਿੱਥੇ ਭਾਜੀ ਜਾਵਾਂਗੇ ਅਸੀਂ?
ਅਸੀਂ ਮੰਗਣਾ ਵਾ।
ਅਸੀਂ ਕਿੱਥੇ ਜਾਵਾਂਗੇ ਭਾਜੀ?
ਲਗਾਇਆ ਸੀ, ਕਿੱਦਾਂ ਧਰਨਾ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ?
ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਸਾਨੂੰ ਲੱਗ ਜੇ 2 ਮਹੀਨੇ, ਅਸੀਂ ਤੇ ਇੱਥੇ ਮੰਗਣਾ ਵਾ।
ਆਪਣਾ ਮੰਗਣਾ ਖਾਣਾ।
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਮਾਰ ਦਵੇ, ਸਾਨੂੰ ਮਾਰ ਦਵੇ, ਅਸੀਂ ਮਰ ਜਾਂਗੇ।
ਹਾਂਜੀ।
ਨਾਮ ਕਿਆ ਕਰ
ਹਾਂ, ਬੁਲਾਵਾਂਗੇ,
ਨਾਮ?
ਬੁਲਾਵਾਂਗੇ ਇੱਥੋਂ ਹੀ, ਅੰਮ੍ਰਿਤਸਰ ਦਾ ਹਿਜੜਾ ਅੰਮ੍ਰਿਤਸਰ ਦੇ ਬੁਲਾਵਾਂਗੇ। ਹਾਂਜੀ, ਸਾਰੇ ਅਸੀਂ ਅੰਮ੍ਰਿਤਸਰ ਦੇ ਆ।
ਮੇਰਾ ਨਾਮ ਜੂਲੀ ਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਆ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ? ਹਾਂ।
ਲੇਡੀਜ਼ मांगती है, लेडीज का मांगना बंद करिए। ਲੇਡੀਜ਼ ਹਾਂਜੀ।
ਜਨਾਨੀਆਂ ਦਾ ਮੰਗਣ ਬੰਦ ਕਰੋ। ਅਸੀਂ ਵੀ ਆਟਾ ਵੀ ਆਪਣਾ ਵੀ ਬੰਦ ਕਰਦੇ ਆ।
ਜਨਾਨੀਆਂ ਨੇ ਗਲਤ ਕੰਮ
ਜਨਾਨੀਆਂ ਦਾ ਮੰਗਣਾ ਬੰਦ ਕਰੋ। ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਆਣ ਕੇ ਮੰਗੂਗਾ, ਜਨਾਨੀਆਂ ਵੀ ਬੰਦ ਕਰੋ। ਹਾਂ, ਕਾਜਲ ਬਾਬਾ ਵੀ ਅੰਦਰ ਧੱਕੇ। ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ, ਇਹਨੂੰ ਮਾਰਿਆ ਕੁੱਟਿਆ ਵਾ, ਇਹਦੇ ਨਾਲ ਗੱਲ ਹੋਵੇ।
ਕੀਤਾ। ਠੀਕ ਆ, ਸਾਡੇ ਬਾਬਿਆਂ ਦੇ ਹੱਥੀਂ ਪੈਂਦੇ, ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ। ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ? ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਹ ਲਏ, ਠੀਕ ਆ, ਪੈਸੇ ਵੀ ਖੋਹ ਲਏ ਤੇ ਬਾਅਦ ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ। ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀਆਂ?
ਜਨਾਨੀਆਂ ਤਾਂ ਬੰਦ ਕਰੋ ਵੀ ਜਨਾਨੀਆਂ ਦਾ।
ਜਨਾਨੀਆਂ ਅੰਦਰ ਮੰਗ ਸਕਦੀਆਂ ਜਾਂ ਨਹੀਂ ਮੰਗ ਸਕਦੀਆਂ?
ਨਹੀਂ ਮੰਗ ਸਕਦੀਆਂ, ਨਹੀਂ ਮੰਗ ਸਕਦੀਆਂ।
ਨਹੀਂ ਮੰਗ ਸਕਦੀਆਂ।
ਕੌਣ ਮੰਗ ਸਕਦਾ ਅੰਦਰ?
ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ, ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ?
ਹੁਣ ਪੁਲਿਸ ਵਾਲਿਆਂ ਨੇ ਕੀ ਕੀਤਾ ਤੁਹਾਡੇ?
ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਜਨਾਨੀਆਂ ਨਹੀਂ ਮੰਗ ਸਕਦੀਆਂ ਲੋਕ।
ਹੁਣ ਅਸੀਂ ਧਰਨਾ ਲਾਇਆ ਹੋਇਆ।
ਤੁਹਾਡੇ ਬੰਦਿਆਂ ਨੇ ਕੀ ਕੀਤਾ, ਮਾਰਿਆ ਜਾਂ ਕੀ ਕੀਤਾ?
ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ? ਹਾਂਜੀ।
ਬਿਲਕੁਲ, ਅਸੀਂ ਤੇ 2:30 ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਗੱਲ
ਸਾਡੇ ਕੋਲ
ਕੀ ਨਾਮ ਪੁਲਿਸ ਵਾਲਿਆਂ ਕੁੱਟਿਆ ਗੱਲ ਇਹਨਾਂ ਵੱਲੋਂ?
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ
ਕਹਿ ਰਹੇ ਨੇ ਸਾਡੇ ਪੁਲਿਸ ਵਾਲੇ ਨੇ ਪੱਟੇ ਵੀ ਮਾਰੇ।
ਨਾ, ਨਹੀਂ, ਨਹੀਂ, ਇਹੋ ਜਿਹੀ ਕੋਈ ਨਹੀਂ, ਕੋਈ ਗੱਲ ਨਹੀਂ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ।
ਕਰਦੇ ਨੇ, ਕਾਰਵਾਈ ਕੀਤੀ ਜਾਊਗੀ?
ਬਿਲਕੁਲ, ਬਣਦੀ ਕਾਨੂੰਨੀ ਕਾਰਵਾਈ। ਗਲਤ ਕੰਮ ਕਰਨਗੇ, ਉਸੇ ਟਾਈਮ ਪਰਚਾ ਹੋਊਗਾ।